ਟੈਂਪਰੇਚਰ ਹੁੰਦਾ, ਉਸ ਤੋਂ ਵੀ ਜ਼ਿਆਦਾ ਡਿੱਗਿਆ ਰਹੇਗਾ ਟੈਂਪਰੇਚਰ। ਜ਼ਿਆਦਾ ਬਰਫ਼ ਪੈ ਸਕਦੀ ਹੈ, ਜ਼ਿਆਦਾ ਠੰਡ ਦੇ ਸਪੈਲ ਵੀ ਇਸ ਵਾਰ ਆ ਸਕਦੇ ਨੇ। ਕਦੇ-ਕਦੇ ਮਾਈਨਸ ਪੈਂਤੀ ਚਾਲੀ ਵਾਲਾ ਸਪੈਲ ਸਾਡੇ ਕੋਲ ਆਉਂਦਾ ਦਸ ਦਿਨ ਲਈ, ਹਫ਼ਤੇ ਵਾਸਤੇ। ਇਸ ਵਾਰ ਹਫ਼ਤੇ ਦਸ ਦਿਨਾਂ ਵਾਲੇ ਜਿਹੜੇ ਇਹ ਸਪੈਲਸ ਨੇ, ਇਹ ਕਈ ਜ਼ਿਆਦਾ ਵੀ ਹੋ ਸਕਦੇ ਨੇ। ਸੋ ਠੰਡ ਲਈ ਆਪਣੇ ਆਪ ਨੂੰ ਤਿਆਰ ਰੱਖੋ। ਲਾਸਟ ਵਿੰਟਰ ਦੀ ਜਿਹੜੀ ਮਾਈਲਡਨੈਸ ਸੀਗੀ, ਜਿਹੜੀ ਪਿਛਲੀ ਵਿੰਟਰ ਆਪਣੀ ਠੰਡੀ ਠੰਡੀ ਜਿਹੀ ਰਹੀ, ਠੰਡੀ ਨਹੀਂ ਬਲਕਿ ਨਿੱਘੀ ਜਿਹੀ ਰਹੀ, ਉਹ ਸਟਰੋਂਗ ਐਲ ਨੀਨੋ ਦਾ ਇੰਪੈਕਟ ਸੀਗਾ, ਜਿਹੜਾ ਮੌਸਮ ਦਾ ਇੰਪੈਕਟ ਪੈਂਦਾ ਐਲ ਨੀਨੋ। ਮੈਂ ਤੁਹਾਨੂੰ ਦੱਸਿਆ ਸੀ ਜੀ ਬੜੀ ਡਿਟੇਲ ਦੇ ਵਿੱਚ ਕਿ ਐਲ ਨੀਨੋ ਕੀ ਹੈ ਤੇ ਇਹਦੇ ਨਾਲ ਵਾਰਮਰ ਓਸ਼ਨ ਟੈਂਪਰੇਚਰ ਹੁੰਦੇ ਨੇ ਤੇ ਪਰ ਇਸ ਵਾਰ ਇਹਦਾ ਜਿਹੜਾ ਸਰਕਲ ਆ, ਉਹ ਚੇਂਜ ਹੋ ਚੁੱਕਿਆ ਹੈ। ਸੋ ਹੁਣ ਵੈਸਟਰਨ ਕੈਨੇਡਾ ਦੇ ਵਿੱਚ ਜ਼ਿਆਦਾ ਠੰਡ ਪਵੇਗੀ। ਵੈਸਟਰਨ ਕੈਨੇਡਾ 'ਚ ਅਸੀਂ ਵੀ ਆਉਂਦੇ ਆ। ਅਲਬਰਟਾ ਦਾ ਸਦਰਨ ਅਲਬਰਟਾ ਹਿੱਸਾ ਜਿਹੜਾ, ਜਿਹਦੇ ਵਿੱਚ ਆਪਾਂ ਵੀ ਆਉਂਦੇ ਆ, ਇਹਦੇ ਵਿੱਚ ਸਰਦੀ ਦਾ ਭਿਆਨਕ ਅਸਰ ਦੇਖਿਆ ਜਾ ਸਕਦਾ ਹੈ। Southern Alberta including U S border expect ਕਰ ਰਹੇ ਨੇ ਜੀ ਕਿ ਇੱਥੇ ਅਬਵ ਐਵਰੇਜ ਸਨੋਫਾਲ ਹੋਏਗੀ। ਜਿੰਨੀ ਐਵਰੇਜ ਹੁੰਦੀ ਹੈ ਸਨੋਫਾਲ, ਉਸ ਤੋਂ ਜ਼ਿਆਦਾ ਹੋਵੇਗੀ due to the Pacific moisture ਤੇ Calgary might experience moderate impact. ਸਾਡੇ ਵਿੱਚ Calgary ਤੇ ਵੀ ਇੰਪੈਕਟ ਪੈਣਾ, ਪਰ ਮੋਡਰੇਟ ਇੰਪੈਕਟ ਪੈਣਾ, ਮਤਲਬ ਬਹੁਤ ਜ਼ਿਆਦਾ ਇੰਪੈਕਟ ਨਹੀਂ ਹੋਵੇਗਾ। ਹੁਣ ਜਿਹੜੇ ਇੱਥੇ ਰਹਿਣ ਵਾਲੇ ਲੋਕ ਨੇ Calgary ਦੇ ਖਾਸ ਤੌਰ ਦੇ ਉੱਤੇ, ਉਹਨਾਂ ਨੂੰ ਇਹ ਬੇਨਤੀਆਂ ਕਰਨ ਦੀ ਜ਼ਰੂਰਤ ਹੈ, ਮੈਂ ਕਰ ਰਿਹਾ ਜੀ, ਤੇ ਉਹ ਇਹ ਹੈ ਕਿ ਪ੍ਰਿਪੇਅਰ ਕਰੋ ਆਪਣੇ ਆਪ ਨੂੰ ਕਿ ਚੈਲੰਜਿੰਗ ਕੰਡੀਸ਼ਨ ਤੁਹਾਨੂੰ ਆ ਸਕਦੀ ਹੈ। ਤੁਹਾਡੇ ਕੋਲ ਸ਼ਵਲਾਂ ਹੋਣੀਆਂ ਚਾਹੀਦੀਆਂ ਨੇ, ਬਰਫ਼ ਚੱਕਣੀ ਪੈਣੀ ਹੈ, ਬਰਫ਼ ਜ਼ਿਆਦਾ ਪੈਣੀ ਹੈ, ਬਰਫ਼ ਚੱਕਣੀ ਵੀ ਪੈਣੀ ਹੈ ਤੇ ਬਾਰ-ਬਾਰ ਵੀ ਚੱਕਣੀ ਪੈ ਸਕਦੀ ਹੈ, ਉਹਦਾ ਇੰਤਜ਼ਾਮ ਹੁਣੇ ਕਰੋ, ਨੰਬਰ ਇੱਕ। ਨੰਬਰ ਦੋ ਤੇ ਆਪਣੇ ਘਰ ਜਿਹੜਾ ਲੂਣ ਮਿਲਦਾ ਬਰਫ਼ ਨੂੰ ਪਿਘਲਾਉਣ ਵਾਸਤੇ, ਜਿਹੜਾ ਮਾਈਨਸ ਪੈਂਤੀ ਚਾਲੀ ਤੱਕ ਕੰਮ ਕਰ ਜਾਂਦਾ, ਉਹ ਲਿਆ ਕੇ ਰੱਖੋ ਚੰਗੀ ਕੁਆਲਿਟੀ ਵਾਲਾ। ਅਗਲੀ ਗੱਲ ਇਹ ਹੈ ਕਿ ਤੁਹਾਡੀ ਬਿਜਲੀ ਦੇ ਉਪਕਰਨ, ਬਿਜਲੀ ਦੇ ਯੰਤਰ ਜਿਹੜੇ ਤੁਹਾਡੇ ਘਰ 'ਚ ਚੱਲਦੇ ਨੇ, ਉਹ ਸਹੀ ਸਲਾਮਤ ਹੈਗੇ ਨੇ, ਉਹਨਾਂ ਦੀ ਰਿਪੇਅਰ ਕਰਾ ਲਓ ਜੇ ਨਹੀਂ ਹੈਗੇ, ਕਿਉਂਕਿ ਹੋ ਸਕਦਾ ਕਿ ਕਈ ਵਾਰ ਸਾਡੀਆਂ ਚੀਜ਼ਾਂ ਕਮਜ਼ੋਰ ਹੋਈਆਂ ਹੁੰਦੀਆਂ, ਉਹਨਾਂ ਨੂੰ ਅਪਗ੍ਰੇਡ ਕਰ ਲਓ ਤੁਸੀਂ ਹੁਣੇ ਹੀ। ਇਹ ਨਾ ਹੋਵੇ ਕਿ ਭਿਆਨਕ ਸਰਦੀ ਹੋਵੇ ਤੇ ਤੁਹਾਡੀ ਫਰਨੇਸ ਹੀ ਨਾ ਚੱਲੇ। ਸੋ ਉਹਨਾਂ ਚੀਜ਼ਾਂ ਵੱਲ ਜ਼ਰੂਰ ਪਲੀਜ਼ ਧਿਆਨ ਦੇ ਦਿਓ ਤੇ ਨਾਲ ਦੀ ਨਾਲ ਆਪਣੇ ਜਿਹੜਾ ਤੁਹਾਡਾ ਪਾਵਰ ਸਿਸਟਮ ਹੈ ਬਿਜਲੀ ਵਾਲਾ, ਉਹਨੂੰ ਅਪਗ੍ਰੇਡ ਕਰ ਲਓ। ਤੁਹਾਡੇ ਕਿਸੇ ਦੋਸਤ ਮਿੱਤਰ ਨੂੰ ਸੱਦ ਕੇ ਚੈੱਕ ਕਰਾ ਲਓ ਕਿ ਇਹ ਨਾ ਹੋਵੇ ਵੀ ਬਿਜਲੀ ਗਈ ਹੋਵੇ ਤੇ ਆਪਣੇ ਘਰ ਠੰਡ ਨਾਲ ਬੁਰਾ ਹਾਲ ਹੋ ਜਾਏ। ਤੇ ਪਲੱਸ ਐਮਰਜੈਂਸੀ ਕਿਟਸ ਆਪਣੇ ਕੋਲ ਜ਼ਰੂਰ ਰੱਖੋ। ਨਾਲ ਹੀ ਉਹਨਾਂ ਨੇ ਕਿਹਾ ਜੀ ਕਿ ਆਪਣੇ ਵਹੀਕਲਸ ਵਿੰਟਰ ਰੈਡੀ ਕਰ ਲਓ। ਤੁਹਾਡੀਆਂ ਗੱਡੀਆਂ ਵਿੰਟਰ ਰੈਡੀ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਕਿ ਸਖਤ ਸਰਦੀ ਦਾ ਮੁਕਾਬਲਾ ਕਰ ਸਕਣ, ਉਸ ਹਿਸਾਬ ਦੇ ਸਾਰੇ ਇੰਤਜ਼ਾਮ ਰੱਖੋ। ਹੋ ਸਕਦਾ ਜੀ ਬਿਜਲੀ ਜਾਣ ਨਾਲ ਕਈਆਂ ਦੇ ਘਰਾਂ 'ਚ ਬਿਜਲੀ ਵਾਲੇ ਚੁੱਲ੍ਹੇ ਨੇ, ਤੇ ਆਪਣੇ ਘਰ ਦੇ ਵਿੱਚ ਖਾਣ ਪੀਣ ਦਾ ਸੁੱਕਾ ਸਿੱਧਾ ਸਮਾਨ ਵੀ ਜ਼ਰੂਰ ਰੱਖੋ।
ਰੱਬ ਨਾ ਕਰੇ ਕਦੇ ਇਸ ਤਰ੍ਹਾਂ ਦੀ ਲੋੜ ਪਵੇ, ਪਰ ਆਪਣੇ ਕੋਲ ਇਹਦੀ ਤਿਆਰੀ ਹੋਣੀ ਚਾਹੀਦੀ ਹੈ। ਮਾਨਸਿਕ ਰੂਪ ਵਿੱਚ ਆਪਾਂ ਤਿਆਰ ਹੋਣੇ ਚਾਹੀਦੇ ਹਾਂ। ਭਾਵੇਂ ਕਿਸੇ ਦੇ ਵੀ ਘਰ 'ਚ ਇੱਦਾਂ ਦੀ ਸਿਚੁਏਸ਼ਨ ਹੈ ਨਹੀਂ, ਪਰ ਫਿਰ ਵੀ ਆਪਾਂ ਨੂੰ ਤਿਆਰ ਜ਼ਰੂਰ ਰਹਿਣਾ ਚਾਹੀਦਾ।